ਸੌਦਾ ਸਾਧ ਦੇ ਉਹਨਾਂ ਨੂੰ ਪਰੋਲ ਵਾਰ-ਵਾਰ ਦੇਈ ਜਾਂਦੀ ਸੈਂਟਰ ਗਵਰਨਮੈਂਟ ਤੇ ਰਾਜਾ ਰਾਜੇ ਦੀ ਸਰਕਾਰ ਇੱਥੇ ਦੀ ਹਰਿਆਣੇ ਸਰਕਾਰ ਦੇਈ ਜਾਂਦੀ ਏ। ਇਹ ਜਿਹੜਾ ਸਿੱਖਾਂ ਦੇ ਉੱਤੇ ਨਮਕ ਛਿਣਕ ਰਹੇ ਨੇ, ਜਿਹੜੇ ਬੰਦੀ ਸਿੰਘ ਨੇ ਇੰਨੇ ਇੰਨੇ ਸਾਲਾਂ ਦੇ ਜੇਲ੍ਹਾਂ ਵਿੱਚ, ਤੀਹ ਤੀਹ ਸਾਲ ਦੇ ਜੇਲ੍ਹਾਂ ਦੇ ਵਿੱਚ ਨੇ, ਉਹਨਾਂ ਨੂੰ ਛੱਡ ਨਹੀਂ ਰਹੇ, ਉਹਨਾਂ ਨੂੰ ਛੱਡਣਾ ਚਾਹੀਦਾ, ਉਹਨੂੰ ਛੱਡ ਰਹੇ, ਬੁੱਢੇ ਹੋ ਗਏ ਨੇ। ਇਹ ਆਂਦੇ ਨੇ ਜੇ ਉਹ ਆਣਗੇ ਜੀ ਉਹ ਅੰਜ ਕਰਨਗੇ, ਗੋਲੀਆਂ ਚਲਾਣਗੇ, ਬੰਬ ਚਲਾਣਗੇ। ਤੇ ਹੁਣ ਕਿਹੜੇ ਗੋਲੀਆਂ ਚੱਲ ਨਹੀਂ ਰਹੀਆਂ, ਹੁਣ ਬੰਦੇ ਮਰ ਨਹੀਂ ਰਹੇ। ਤੇ ਆਪਣਾ ਅੰਦੋਲਨ ਲੰਮਾ ਚੱਲੇਗਾ ਤੇ ਆਪਣਾ ਮੰਨਣਾ ਹੁਣ ਹਰਿਆਣੇ ਦੀ ਸਰਕਾਰ ਤੋੜਤੀ, ਐਵੇਂ ਹੀ ਜੋ ਜ਼ੋਰ ਪੈਂਦਾ ਹੈ ਸਰਕਾਰਾਂ ਤੇ। ਉੱਥੇ ਕੋਈ ਬੰਦੇ ਨੂੰ ਇੰਨਾ ਨਹੀਂ ਮਾਰਿਆ ਜਿਵੇਂ ਜਬਾੜੇ ਮੁੰਡੇ ਦੇ ਤੋੜਤੇ ਨੇ ਤੇ ਲੱਤਾਂ ਬਾਹਾਂ ਤੋੜਤੀਆਂ, ਬੁਰਜ ਪਾ ਕੇ ਉੱਠਿਆ। ਇੰਨਾ ਤੇ ਕਦੀ ਪਾਕਿਸਤਾਨ 'ਚ ਵੀ ਨਹੀਂ ਹੋਇਆ ਜਿੰਨਾ ਇੱਥੇ ਹਿੰਦੁਸਤਾਨ 'ਚ ਹਰਿਆਣੇ ਦੀ ਸਰਕਾਰ ਨੇ ਕੀਤਾ, ਇੰਨਾ ਤੇ ਪਾਕਿਸਤਾਨ 'ਚ ਵੀ ਨਹੀਂ ਸੀ ਕਦੀ ਹੋਇਆ। ਤੇ ਇਹਨਾਂ ਨੂੰ ਇਹ ਕਰਨਾ ਚਾਹੀਦਾ ਵੀ ਇਹਨਾਂ ਨੂੰ ਕੇਸ ਕਰਕੇ ਇਹਨਾਂ ਤੋਂ ਅੰਦਰ ਲਿਆਣੇ ਸੀ। ਜੇ ਹੁਣ ਬੰਦਾ ਹਰਿਆਣੇ 'ਚ ਪੰਜਾਬ ਦਾ ਤੁਰ ਗਿਆ ਤਾਂ ਥੋੜਾ ਹੁੰਦਾ ਵੀ ਗੋਲੀ ਮਾਰ ਦੋ ਉਹਨੂੰ ਜਾਂ ਉਹਨੂੰ ਲੱਤਾਂ ਤੋੜ ਦੋ, ਉਹਨੂੰ ਮਾਰ ਦੋ। ਹਰਿਆਣੇ 'ਚ ਕਿਹੜਾ ਵੀ ਪਾਕਿਸਤਾਨ ਦਾ ਬਾਰਡਰ ਟੱਪ ਕੇ।
ਸ਼ੰਭੂ ਧਰਨੇ ਤੇ ਪਹੁੰਚੇ ਹੋਏ ਆ, ਸਾਡੇ ਨਾਲ ਨਿਹੰਗ ਸਿੰਘ ਜੀ ਜੁੜੇ ਨੇ, ਆਓ ਇਹਨਾਂ ਤੋਂ ਪੁੱਛਦੇ ਆ ਧਰਨੇ ਦੀ ਸਥਿਤੀ ਕਿਆ ਹੈ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਧੀਰ ਸਿੰਘ ਖਾਲਸਾ ਰਾਜਪੁਰੇ ਤੋਂ ਹਾਂ। ਇੱਥੇ ਚੜ੍ਹਦੀ ਕਲਾ 'ਚ ਮੋਰਚਾ ਜਾ ਰਿਹਾ। ਕੱਲ ਹਰਿਆਣੇ ਦਾ ਖੱਟੜ ਸਰਕਾਰ ਜਿਹੜੀ ਸੀ ਉਹ ਕੱਲ ਸਰਕਾਰ ਕੱਲ ਟੁੱਟ ਗਈ ਹੈ, ਹੁਣ ਦੂਜੇ ਬਣ ਰਹੇ ਨੇ। ਇਹ ਮੋਰਚੇ ਦਾ ਹੀ ਹੈਗਾ ਵੀ ਕਰਨ ਦਾ। ਇੱਕ ਗੱਲ ਹੋਰ ਏ, ਜਿਹੜਾ ਦੂਜਾ ਨਾਂ ਕੀ ਏ ਸੌਦਾ ਸਾਧ ਏ, ਉਹਨਾਂ ਨੂੰ ਪਰੋਲ ਵਾਰ-ਵਾਰ ਦੇਈ ਜਾਂਦੀ ਸੈਂਟਰ ਗਵਰਨਮੈਂਟ ਤੇ ਰਾਜਾ ਰਾਜੇ ਦੀ ਸਰਕਾਰ ਇੱਥੇ ਦੀ ਹਰਿਆਣੇ ਸਰਕਾਰ ਦੇਈ ਜਾਂਦੀ ਏ। ਇਹ ਜਿਹੜਾ ਸਿੱਖਾਂ ਦੇ ਉੱਤੇ ਨਮਕ ਛਿਣਕ ਰਹੇ ਨੇ, ਜਿਵੇਂ ਨਮਕ ਜ਼ਖਮ ਤੇ ਪਾਈਦਾ ਐਵੇਂ ਪਾ ਰਹੇ ਨੇ ਸਿੱਖਾਂ ਦੇ ਉੱਤੇ ਜ਼ਖਮ ਹਰਿਆਣੇ ਦੇ ਪੰਜਾਬ ਸਿੱਖਾਂ ਤੇ। ਜਿਹੜੇ ਬੰਦੀ ਸਿੰਘ ਨੇ ਇੰਨੇ ਇੰਨੇ ਸਾਲਾਂ ਦੇ ਜੇਲ੍ਹਾਂ ਵਿੱਚ, ਤੀਹ ਤੀਹ ਸਾਲ ਦੇ ਜੇਲ੍ਹਾਂ ਦੇ ਵਿੱਚ ਨੇ, ਉਹਨਾਂ ਨੂੰ ਛੱਡ ਨਹੀਂ ਰਹੇ, ਉਹਨਾਂ ਨੂੰ ਛੱਡਣਾ ਚਾਹੀਦਾ, ਉਹਨੂੰ ਛੱਡ ਰਹੇ, ਬੁੱਢੇ ਹੋ ਗਏ ਨੇ। ਇਹ ਆਂਦੇ ਨੇ ਜੇ ਉਹ ਆਣਗੇ ਜੀ ਉਹ ਅੰਜ ਕਰਨਗੇ, ਗੋਲੀਆਂ ਚਲਾਣਗੇ, ਬੰਬ ਚਲਾਣਗੇ। ਤੇ ਹੁਣ ਕਿਹੜੇ ਗੋਲੀਆਂ ਚੱਲ ਨਹੀਂ ਰਹੀਆਂ, ਹੁਣ ਬੰਦੇ ਮਰ ਨਹੀਂ ਰਹੇ। ਜੇ ਉਹ ਨਹੀਂ ਹੈਗੇ ਤੇ ਹੁਣ ਰੋਕ ਲੱਗੀ ਏ, ਮਰ ਤੇ ਹੁਣ ਵੀ ਰਹੇ ਨੇ। ਤੇ ਇਹ ਉਂਝ ਉਹਨਾਂ ਦਾ ਬਹਾਨਾ ਬਣਾ ਕੇ ਜੀ ਉਹ ਅੰਜ ਆਣਗੇ, ਗੋਲੀਆਂ ਚਲਾਣਗੇ, ਫਲਾਣੇ ਬੰਬ। ਹੁਣ ਬੁੱਢੇ ਹੋ ਗਏ ਨੇ। ਪਹਿਲਾਂ ਜਵਾਨੀ 'ਚ ਜਿਹੜਾ ਕੰਮ ਹੁੰਦਾ ਉਹ ਬੁਢੇਪੇ 'ਚ ਆਣ ਕੇ ਨਹੀਂ ਹੁੰਦਾ, ਬੰਦੇ ਕੋਲ ਆਪ ਹੀ ਨਹੀਂ ਹਿੱਲਿਆ ਜਾਂਦਾ। ਤੇ ਉਹਨਾਂ ਨੂੰ ਇੰਨੇ ਇੰਨੇ ਸਾਲ ਸਿੱਖਾਂ ਦੇ ਵਿਰੋਧੀ ਨੇ ਇਹ ਸਰਕਾਰਾਂ, ਵੀ ਉਹਨਾਂ ਨੂੰ ਛੱਡ ਨਹੀਂ ਰਹੇ, ਉਹਨਾਂ ਨੂੰ ਛੱਡਣਾ ਚਾਹੀਦਾ। ਹੋਰ ਇਹ ਖੇਤੀਬਾੜੀ ਜਿਵੇਂ ਲਸਣ ਜਿਹੜਾ ਤੀਹ ਰੁਪਈਏ ਕਿਸਾਨਾਂ ਤੋਂ ਲੈ ਕੇ ਤੇ ਹੁਣ ਚਾਰ ਸੌ ਰੁਪਈਏ ਵਿਕ ਰਿਹਾ। ਪਿਆਜ਼ ਲੈ ਕੇ ਕਿਸਾਨਾਂ ਤੋਂ ਦਸ ਰੁਪਏ ਕਿੱਲੋ ਤੇ ਹੁਣ ਪਿਆਜ਼ ਜਿਹੜੇ ਪਿੱਛੇ ਸੱਤਰ ਅੱਸੀ ਰੁਪਏ ਸੌ ਰੁਪਈਏ ਵਿਕੇ ਨੇ। ਆਲੂ ਹੁਣ ਪੰਜ ਰੁਪਏ ਕਿੱਲੋ ਲੈ ਲੈਣਗੇ ਤੇ ਮੁੜ ਕੇ ਇਹੋ ਹੀ ਆਲੂ ਤੀਹ ਪੈਂਤੀ ਰੁਪਈਏ ਹੋਰ ਦੋ ਮਹੀਨਿਆਂ ਨੂੰ ਵਿਕਣਗੇ। ਮੈਂ ਕਿਸਾਨਾਂ ਨੂੰ ਵੀ ਇਹੀ ਬੇਨਤੀ ਕਰਦਾ, ਤੁਸੀਂ ਆਪ ਸਟੋਰ ਕਰੋ ਇਹ ਹਜ਼ਾਰ ਕੁ, ਅਹ ਸੌ ਦੋ ਸੌ ਰੁਪਈਆ ਲੱਗਦਾ ਕੁਆਂਟਲ ਦਾ ਛੇ ਮਹੀਨਿਆਂ ਦਾ।
ਸਟੋਰ ਕਰਨ ਨੂੰ ਤਾਂ ਜਗ੍ਹਾ ਬਹੁਤ ਚਾਹੀਦੀ ਹੈ, ਖਰਚਾ ਬਹੁਤ ਆਉਂਦਾ, ਫਿਰ ਉਹ ਕਿਸਾਨ ਇੰਨਾ ਅਰੇਂਜ ਕਿੱਥੋਂ ਕਰਨਗੇ?
ਨਹੀਂ, ਰੇਂਜ ਨਹੀਂ ਇਹ, ਜਿਵੇਂ ਆਪਾਂ ਦੂਜੇ ਵਪਾਰੀ ਨਹੀਂ ਕਰਾ, ਕਈ ਆ ਦੁਕਾਨਦਾਰ ਸਾਡੇ ਰਾਜਪੁਰੇ ਨੇ, ਉਹ ਜਿਵੇਂ ਸ਼ੋਰੂਮਾਂ 'ਚ ਕਰਾਉਂਦੇ, ਇੱਥੇ ਜਮ੍ਹਾਂ ਕਰਾਉਂਦੇ ਨੇ ਸਟੋਰਾਂ 'ਚ, ਇਹ ਵੀ ਦੋ ਸੌ ਰੁਪਈਆ ਦੇ ਕੇ ਸਟੋਰ 'ਚ ਆਪ ਸਬਜ਼ੀਆਂ ਵੇਚਣ। ਗੁਰੂ ਨਾਨਕ ਦੇਵ ਜੀ ਨੇ ਆਪ ਦੁਕਾਨ ਕਰਿਆਨੇ ਦੀ ਕੀਤੀ ਸੀ, ਮੋਦੀ ਖਾਨਾ ਕੀਤਾ। ਜੇ ਗੁਰੂ ਸਾਹਿਬ ਕਰਦੇ ਤੇ ਅਸੀਂ ਕੀ ਆ? ਮੈਂ ਆਪ ਅਨਪੜ੍ਹ ਹਾਂ, ਮੈਂ ਕਰਿਆਨੇ ਦੀ ਦੁਕਾਨ ਆਪ ਕਰ ਰਿਹਾ, ਮੈਂ ਕੋਈ ਅੰਮ੍ਰਿਤ ਛਕਿਆ ਝੂਠ ਨਹੀਂ ਮਾਰ ਰਿਹਾ, ਮੈਂ ਕਰਿਆਨੇ ਦੀ ਦੁਕਾਨ ਕਰ ਰਿਹਾ। ਇਹਦੇ 'ਚ ਕੋਈ ਮਿਹਣਾ ਨਹੀਂ ਆਇਆ। ਜ਼ਿਮੀਂਦਾਰ ਆਪ ਲਿਆ ਕੇ ਫਸਲਾਂ ਵੀ ਸਟੋਰ ਕਰ ਲੈਣ ਜਾਂ ਉਂਝ ਵੀ ਲਿਆ ਕੇ ਮੰਡੀਆਂ ਦੇ ਵਿੱਚ ਵੀ ਆਪ ਟਰਾਲੀਆਂ ਤੇ ਰੱਖ ਕੇ ਜਾਂ ਹੋਰ ਚੀਜ਼ਾਂ ਤੇ ਰੱਖ ਕੇ ਤੇ ਆਪ ਵੀ ਵੇਚ ਸਕਦੇ ਨੇ, ਵੀ ਆਪਣੀ ਕੋਈ ਇਹਦੇ 'ਚ ਮਿਹਣਾ ਨਹੀਂ ਹੈਗਾ। ਜੇ ਹੁਣ ਆਪਾਂ ਵਾਹੀ ਕਰਦੇ ਹਾਂ, ਮੈਂ ਨਿੱਕੇ ਹੁੰਦੇ ਤੋਂ ਵਾਹੀ ਕਰੀ ਏ, ਮੈਂ ਪੜ੍ਹਿਆ ਨਹੀਂ ਸਾਂ। ਮੇਰੀ ਗੁੱਡੀਆ ਕੁੜੀਆਂ ਨੂੰ ਇਸੇ ਕਰਕੇ ਮੈਂ ਰਾਜਪੁਰੇ ਆਇਆ ਪੜ੍ਹਾਈ ਕਰਕੇ, ਉੱਥੇ ਪਿੰਡ 'ਚ ਪੜ੍ਹਾਈ ਨਹੀਂ ਸੀ ਸਾਡੇ ਹੁੰਦੀ, ਵੀ ਅੱਠ ਕੁਸੀ ਦਾ ਪੜ੍ਹਦੇ ਸੀ। ਗੁੱਡੀ ਵੱਡੀ ਨੂੰ ਇੰਗਲਿਸ਼ ਦੀ ਐਮ ਏ ਕਰਾਈ ਏ, ਚੱਲ ਘਰਦਿਆਂ ਦਾ ਵੀ ਸਾਥ ਸੀ, ਤੇ ਛੋਟੀ ਕੁੜੀ ਨੂੰ ਬੀ ਏ ਕਰਾ ਕੇ ਐਮ ਬੀ ਏ ਤੇ ਤਿੰਨ ਚਾਰ ਕੋਰਸ ਕਰਾਏ ਨੇ।
ਹੁਣ ਇੱਥੇ ਹੁਣ ਇੱਥੇ ਕੀ
ਉਹਦੀ ਗੱਲ ਸੁਣਨ ਵਾਲੀ ਏ। ਉਹ ਨਾ ਮੁੜ ਕੇ ਕੀ ਕੀਤਾ ਹੁਣ ਇੱਥੇ ਕਰਾ ਕੇ, ਹੁਣ ਮੇਰੀ ਕੁੜੀ ਜਿਹੜੀ ਏ ਵੀਹਪੁਰ ਵਿਆਹੀ ਏ ਜ਼ਿਲ੍ਹਾ ਫਤਿਹਗੜ੍ਹ ਸਾਹਿਬ 'ਚ, ਉਹ ਕੁੜੀ ਚੌਦਾਂ ਜ਼ਿਲ੍ਹਿਆਂ ਦੇ ਸਕੈਟੀਆਂ ਦੀ ਪ੍ਰਧਾਨ, ਚੌਦਾਂ ਪਿੰਡੀਆਂ ਸੋਸਾਇਟੀਆਂ ਦੀ ਪ੍ਰਧਾਨ ਏ। ਇਸ ਤਰ੍ਹਾਂ ਹੀ ਉਹ ਸਾਡੇ ਬੱਚੇ ਅਸੀਂ ਬਾਹਰ ਨਹੀਂ ਘੱਲੇ। ਮੇਰੇ ਜਵਾਈ ਜਿਹੜੇ ਨੇ ਉਹ ਸ਼ਰਾਬ ਨਹੀਂ ਪੀਂਦੇ, ਮੇਰਾ ਮੁੰਡਾ ਉਹਨਾਂ ਅੰਮ੍ਰਿਤ ਵੀ ਨਹੀਂ ਛਕਿਆ, ਮੇਰਾ ਮੁੰਡਾ ਉਹ ਨਹੀਂ ਸ਼ਰਾਬ ਪੀਂਦਾ, ਕੋਈ ਨਸ਼ਾ ਨਹੀਂ ਕਰਦੇ। ਤੇ ਦੂਜੇ ਬੰਦਿਆਂ ਨੂੰ ਹੁਣ ਜਨਾਨੀਆਂ ਨਸ਼ੇ ਕਰਦੀਆਂ ਨੇ ਤੇ ਬੇਇੱਜ਼ਤੀ ਕਰਾਉਂਦੀਆਂ ਨੇ, ਨਾਲੇ ਸਾਡੀ ਬੇਇੱਜ਼ਤੀ ਹੁੰਦੀ ਹੈ ਵੀ ਇਹ ਨਸ਼ੇ ਕਰਦੀਆਂ ਜਨਾਨੀਆਂ। ਚੱਲ ਸਾਰੀਆਂ ਤੇ ਨਹੀਂ, ਕੁਝ ਵਿੱਚ ਵਿੱਚ ਕਰਦੀਆਂ ਨੇ। ਇਹਨਾਂ ਨੂੰ ਵੀ ਆਪਣਾ ਸੋਚਣਾ ਚਾਹੀਦਾ ਵੀ ਬੇਇੱਜ਼ਤੀ ਕਰਾਉਂਦੇ ਨੇ, ਜਾਂ ਬੰਦੇ ਜੇ ਨਸ਼ਾ ਨਾ ਕਰਨਗੇ ਤਾਂ ਕੋਈ ਧੱਕੇ ਨਾਲ ਤੇ ਨਹੀਂ ਮੂੰਹ ਚ ਪਾਉਂਦਾ, ਇਹ ਤੇ ਆਪਣੇ ਆਪ ਹੀ ਨਸ਼ੇ ਲਾ ਲੈਂਦੇ ਨੇ। ਨਸ਼ੇ ਲਾਣੇ ਨਹੀਂ ਚਾਹੀਦੇ ਇਹਨਾਂ ਨੂੰ, ਪਤਾ ਵੀ ਇਹ ਜ਼ਹਿਰ ਏ। ਹੁਣ ਮਰ ਰਹੇ ਨੇ ਕਈ ਮੁੰਡੇ ਟੀਕੇ ਲਵਾ ਕੇ, ਚੋਰੀਆਂ ਹੋ ਰਹੀਆਂ ਨੇ ਘਰਾਂ ਚੋਂ, ਸਿਲੰਡਰ ਵਾਲੀਆਂ ਕਾੜੇ ਹੁਣ ਘਰਾਂ 'ਚ ਵੀ ਸਖਤ ਨਹੀਂ ਆਇਆ, ਘਰਾਂ 'ਚ ਵੀ ਲੱਗ ਰਹੇ। ਇਹ ਸਰਕਾਰਾਂ ਕੁਝ ਕਰ ਹੀ ਨਹੀਂ ਰਹੀਆਂ।
ਹੁਣ ਤੁਸੀਂ ਧਰਨੇ ਬਾਰੇ ਕੀ ਕਹਿਣਾ ਚਾਹੋਗੇ ਇੱਥੇ ਆਗੂਆਂ ਨੂੰ ਜਾਂ ਇੱਥੇ ਜਿੰਨੇ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਇਹੀ ਆਨਾ ਵੀ ਜੇ ਹੁਣ ਆਪਾਂ ਅੱਗੇ ਜਾ ਕੇ ਲੜਾਈ ਕਰੀਏ ਕੋਈ ਫਾਇਦਾ ਨਹੀਂ ਹੈਗਾ। ਜਿਵੇਂ ਆਪਾਂ ਸ਼ਾਂਤੀ ਦੇ ਨਾਲ ਚੱਲ ਰਹੇ ਹਾਂ, ਵੀ ਸ਼ਾਂਤੀ ਨਾਲ ਹੀ ਚੱਲਣਾ ਚਾਹੀਦਾ, ਵੀ ਅੱਗੇ ਜਾ ਕੇ ਵੱਢ ਫੱਟ ਕੋਈ ਲੜਾਈ ਝਗੜਾ ਨਹੀਂ ਕਰਨਾ ਚਾਹੀਦਾ। ਕਿਉਂ ਜੇ ਇਸ ਤਰ੍ਹਾਂ ਆਪਣਾ ਜ਼ੋਰ ਪਏਗਾ ਨਾ, ਉਂਝ ਫੜ ਫੜਾਈ ਹੋ ਜਾਏਗੀ, ਵੱਢ ਫੱਟ ਹੋ ਜਾਏਗੀ ਤੇ ਉਹ ਅੰਦੋਲਨ ਖਰਾਬ ਹੋ ਜਾਂਦਾ। ਤੇ ਜੇ ਆਪਾਂ ਇਸ ਤਰ੍ਹਾਂ ਹੀ ਕਰੀਏ ਸ਼ਾਂਤੀ ਨਾਲ ਤੇ ਆਪਣਾ ਅੰਦੋਲਨ ਲੰਮਾ ਚੱਲੇਗਾ। ਤੇ ਆਪਣਾ ਮੰਨਣਾ ਹੁਣ ਹਰਿਆਣੇ ਦੀ ਸਰਕਾਰ ਤੋੜਤੀ, ਐਵੇਂ ਹੀ ਜੋ ਜ਼ੋਰ ਪੈਂਦਾ ਹੈ ਸਰਕਾਰਾਂ ਤੇ।
ਜੇ ਹਰਿਆਣਾ ਸਰਕਾਰ ਉਹਦੇ ਵਿੱਚ ਇਹਦਾ ਪੰਜਾਬ ਸਰਕਾਰ ਦਾ ਕੀ ਰੋਲ ਹੈ ਇੱਥੇ?
ਪਰ ਇਹ ਵੀ ਸਰਕਾਰ ਆਪਣੀ ਜਿਵੇਂ ਹੁਣ ਆਪਣੇ ਜਾਣ ਕੇ ਬਾਰਡਰ ਲਾਇਆ, ਇਹਨਾਂ ਨੂੰ ਢਾਣਾ ਚਾਹੀਦਾ ਪਿਛਾ। ਫਿਰ ਜਿਹੜੇ ਗੋਲੀਆਂ ਵੱਜੀਆਂ ਨੇ ਇਹਨਾਂ ਨੂੰ ਕੇਸ ਕਰਨੇ ਚਾਹੀਦੇ ਨੇ, ਜ਼ੀਰੋ ਤੇ ਕੇਸ ਕਰਤਾ, ਇਹਨਾਂ ਨੂੰ ਆਪ ਕੇਸ ਕਰਨੇ ਚਾਹੀਦੇ। ਹੁਣ ਬੰਦਾ ਪਾਕਿਸਤਾਨ ਏ, ਉੱਥੇ ਕੋਈ ਬੰਦੇ ਨੂੰ ਇੰਨਾ ਨਹੀਂ ਮਾਰਿਆ ਜਿਵੇਂ ਜਬਾੜੇ ਮੁੰਡੇ ਦੇ ਤੋੜਤੇ ਨੇ ਤੇ ਲੱਤਾਂ ਬਾਹਾਂ ਤੋੜਤੀਆਂ, ਬੁਰਜ ਪਾ ਕੇ ਉੱਠਿਆ। ਇੰਨਾ ਤੇ ਕਦੀ ਪਾਕਿਸਤਾਨ 'ਚ ਵੀ ਨਹੀਂ ਹੋਇਆ ਜਿੰਨਾ ਇੱਥੇ ਹਿੰਦੁਸਤਾਨ 'ਚ ਹਰਿਆਣੇ ਦੀ ਸਰਕਾਰ ਨੇ ਕੀਤਾ, ਇੰਨਾ ਤੇ ਪਾਕਿਸਤਾਨ 'ਚ ਵੀ ਨਹੀਂ ਸੀ ਕਦੀ ਹੋਇਆ। ਤੇ ਇਹਨਾਂ ਨੂੰ ਇਹ ਕਰਨਾ ਚਾਹੀਦਾ ਵੀ ਇਹਨਾਂ ਨੂੰ ਕੇਸ ਕਰਕੇ ਇਹਨਾਂ ਤੋਂ ਅੰਦਰ ਲਿਆਣੇ ਸੀ। ਜੇ ਹੁਣ ਬੰਦਾ ਹਰਿਆਣੇ 'ਚ ਪੰਜਾਬ ਦਾ ਤੁਰ ਗਿਆ ਤਾਂ ਥੋੜਾ ਹੁੰਦਾ ਵੀ ਗੋਲੀ ਮਾਰ ਦੋ ਉਹਨੂੰ ਜਾਂ ਉਹਨੂੰ ਲੱਤਾਂ ਤੋੜ ਦੋ, ਉਹਨੂੰ ਮਾਰ ਦੋ। ਹਰਿਆਣੇ 'ਚ ਕਿਹੜਾ ਵੀ ਪਾਕਿਸਤਾਨ ਦਾ ਬਾਰਡਰ ਟੱਪ ਕੇ ਅੰਦਰਲੇ ਹਰਿਆਣੇ 'ਚ ਆਣ ਕੇ ਜੀ ਆਇਆ ਤੇ ਤਾਂ ਗੋਲੀ ਮਾਰੀ। ਜੇ ਹਰਿਆਣੇ 'ਚ ਅਸੀਂ ਤੁਰ ਜਾਂਗੇ ਤੇ ਗੋਲੀਆਂ ਮਾਰਨਗੇ ਸਾਨੂੰ, ਉੱਥੋਂ ਦੀ ਸਰਕਾਰ ਗੋਲੀਆਂ ਮਾਰ ਮਾਰ ਕੇ ਮਾਰ ਦੇਗੀ ਕਿਸਾਨ ਜੇ ਹਰਿਆਣੇ 'ਚ ਤੁਰ ਜਾਣਗੇ ਤੇ। ਹਰਿਆਣਾ ਕੋਈ ਅੱਡ ਦੇਸ਼ ਤੇ ਨੀਗਾ, ਭਾਰਤ ਦਾ ਹੀ ਹਿੱਸਾ ਹੈ।
ਜੇ ਹੁਣ ਮੋਦੀ ਸਰਕਾਰ ਅੱਗੇ ਨਹੀਂ ਜਾਣ ਦਿੰਦੀ, ਫਿਰ ਤੁਹਾਡੀ ਅੱਗੇ ਕਿਆ ਨੀਤੀ ਹੋਊਗੀ?
ਨਹੀਂ ਅੱਗੇ ਜਾਣ ਦੀ, ਇੱਥੇ ਮੋਰਚੇ ਲੱਗੇ ਨੇ, ਆਪ ਹੀ ਉਹਨਾਂ ਨੂੰ ਸੋਝੀ ਆਏਗੀ ਹੋਈ, ਆਪ ਹੀ ਉਹ ਮੋਰਚਾ ਤੇ ਜਿੱਤਾਂਗੇ ਹੀ, ਅੰਜ ਨਹੀਂ ਪਿਛਾਂ ਹਟਣ ਲੱਗੇ। ਕਿਸਾਨਾਂ ਦਾ ਪਹਿਲਾਂ ਵੀ ਨਹੀਂ ਹਟੇ ਕਿਸਾਨ, ਭਾਵੇਂ ਜਿੰਨਾ ਚਿਰ ਸਾਲ ਬਹਿਣ, ਦੋ ਸਾਲ ਬਹਿਣ, ਕਿਸਾਨ ਪਿੱਛਾ ਨਹੀਂ ਹਟਣਗੇ। ਇਹ ਤਾਂ ਵੀ ਆ ਜਾਬਤਾ ਲੱਗ ਜਾਏਗਾ, ਲੱਗ ਜਾਏ ਭਾਵੇਂ ਦੋ ਤਿੰਨ ਮਹੀਨੇ ਹੈਗਾ। ਕਿਸਾਨਾਂ ਨੂੰ ਕੀ ਮਹਾਰਾਜ ਦਾ ਲੰਗਰ ਚੱਲ ਰਿਹਾ, ਗੁਰੂ ਨਾਨਕ ਦੇਵ ਜੀ ਨੇ ਲੰਗਰ ਚਲਾਇਆ ਸੀ ਤੇ ਉਦੋਂ ਦਾ ਲੰਗਰ ਚੱਲ ਰਿਹਾ।
ਹੁਣ ਜਥੇ ਹੁਣ ਜਥੇਬੰਦੀਆਂ ਦਾ ਕੀ ਕਹਿਣਾ ਹੈ ਜੀ ਇੱਥੇ?
ਜਥੇਬੰਦੀ ਦੇ ਇਹੋ ਹੀ ਆਂਦੇ ਨੇ ਵੀ ਇੱਥੇ ਮੋਰਚਾ ਲਾਇਆ ਵੀ ਇੱਥੇ ਲਾਈ ਰੱਖਾਂਗੇ ਸ਼ਾਂਤੀਪੁਰ, ਵੀ ਆਪਣਾ ਇੱਥੇ ਹੀ ਰਹਿ ਕੇ ਮੋਰਚਾ ਫਤਿਹ ਕਰਾਂਗੇ।
ਯਾਨੀ ਕਿ ਅੱਗੇ ਨਹੀਂ ਜਾਣਾ ਹੁਣ?
ਜੇ ਅੱਗੇ ਜੇ ਉਹਨਾਂ ਦਾ ਆਗੂਆਂ ਦਾ ਹੋਏਗਾ ਤੇ ਤਾਂ ਹੀ ਜਾਵਾਂਗੇ, ਆਪੋ ਆਪਣੇ ਵੀ ਸਾਰੇ ਕੋਈ ਅੱਗੇ ਨਹੀਂ ਵਧੇਗਾ ਜਿੰਨਾ ਚਿਰ ਕਿਸਾਨ ਨਾ ਆਖਣਗੇ। ਕਿਸਾਨ ਆਖਣਗੇ ਫੇਰ ਸਾਰੇ ਵਧਣਗੇ ਅੱਗੇ।
ਹੁਣ ਤੁਸੀਂ ਮੋਦੀ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਮੋਦੀ ਸਰਕਾਰ ਨੂੰ ਇਹੀ ਆਨੇ ਆ ਵੀ ਕਿਸਾਨਾਂ ਦੀਆਂ ਮੰਗਾਂ ਮੰਗ ਕੇ, ਜਿਵੇਂ ਲੋਨ ਹੈ ਕਿਸਾਨਾਂ ਦਾ, ਜਿਵੇਂ ਇਹਨਾਂ ਨੇ ਘੱਟ ਰੇਟਾਂ ਤੇ ਫਸਲਾਂ ਵੇਚੀਆਂ ਨੇ ਤੇ ਘੱਟ ਰੇਟ ਤੇ ਫਸਲਾਂ ਕਰਜ਼ਾ ਚੜ੍ਹ ਗਿਆ ਜ਼ਿਮੀਂਦਾਰਾਂ ਤੇ, ਹੁਣ ਸੁੰਡੀ ਪੈ ਜਾਂਦੀ ਹੈ ਤੇ ਉਹ ਕਿਸਾਨ ਫਾਹ ਲੈ ਕੇ ਜਾਂ ਜ਼ਹਿਰ ਖਾ ਕੇ ਮਰ ਰਹੇ ਨੇ, ਵੀ ਜਿਹੜੇ ਮਰ ਜਾਂਦੇ ਕੋਈ ਲੋਨ ਲਾ ਨਹੀਂ ਸਕਦੇ, ਲੋਨ ਚੜ੍ਹ ਜਾਂਦਾ, ਫਸਲਾਂ ਮਰ ਕੇ ਫਸਲ ਤੋਂ ਲੋਨ ਲਾਣਾ ਕਿਸਾਨਾਂ ਨੇ ਤੇ ਉਹ ਲਾਣਗੇ ਕਿਤੇ। ਇਹਨਾਂ ਨੂੰ ਚਾਹੀਦਾ ਵੀ ਇਹਨਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ, ਜਿਹੜਾ ਰੇਟ ਇਹਨਾਂ ਦਾ ਪੱਕਾ ਵੀ ਪੱਕਾ ਬੰਨਣਾ ਚਾਹੀਦਾ ਵੀ ਇਸ ਤੋਂ ਬਾਅਦ ਜਿਹੜੇ ਹੁੰਦੇ ਨੇ ਨਾ ਵਪਾਰੀ, ਇਹ ਜਿਹੜਾ ਰੇਟ ਸਰਕਾਰ ਬੰਨਦੀ ਉਹਦੇ ਤੋਂ ਵੀ ਘੱਟ ਰੇਟ ਤੇ ਖਰੀਦਦੇ ਨੇ। ਇਹ ਉਹੀ ਆਖ ਰਹੇ ਨੇ ਕਿਸਾਨ ਵੀ ਗਰੰਟੀ ਜਿਹੜੀ ਹੈ ਨਾ, ਇਹ ਪੱਕੀ ਗਰੰਟੀ ਬੰਨੋ ਤੁਸੀਂ ਵੀ ਜਿਹੜਾ ਉਦੋਂ ਘੱਟ ਨਾ ਕਰੋ। ਤੇ ਹੋਰ ਇਹ ਤੇ ਨਹੀਂ ਆਂਦੇ ਵੀ ਸਰਕਾਰ ਹੀ ਖਰੀਦੇ, ਵਪਾਰੀ ਖਰੀਦਣ।
ਜਿਹੜੀ ਇਹ ਇਹ ਕਹਿੰਦੇ ਸੀ, ਪੰਜਾਬ ਸਰਕਾਰ ਕਹਿ ਰਹੀ ਸੀ, ਮੰਤਰੀ ਜੀ ਨੇ ਆਪਣੇ ਅਨਮੋਲ ਗਗਨਮਾਨ ਜੀ, ਉਹ ਕਹਿ ਰਹੇ ਸੀ ਪੰਜ ਮਿੰਟ 'ਚ ਅਸੀਂ ਐਮਐਸਪੀ ਦੇ ਦਾਂਗੇ। ਇਹਨਾਂ ਨੇ ਨਹੀਂ ਹੁਣ ਇਹਨਾਂ ਨੇ ਕੋਈ ਕਦਮ ਨਹੀਂ ਚੁੱਕਿਆ ਐਮਐਸਪੀ ਬਾਰੇ ਕੋਈ?
ਅਸੀਂ ਸਾਰੀਆਂ ਸਰਕਾਰਾਂ ਝੂਠੀਆਂ ਨੇ, ਪਹਿਲਾਂ ਲਾਰੇ ਲਾ ਕੇ ਅਸੀਂ ਆਹ ਵੀ ਨਾ ਕਰਾਂਗੇ, ਆਹ ਵੀ ਕਰਾਂਗੇ, ਸਾਰੀਆਂ ਸਰਕਾਰਾਂ ਇਸ ਤਰ੍ਹਾਂ ਹੀ ਕਰਦੇ, ਜਿਹਦੇ ਤੇ ਅਸੀਂ ਇਤਬਾਰ ਕਰ ਲੈਂਦੇ ਆ ਉਹਨਾਂ ਨੂੰ ਵੋਟਾਂ ਪਾ ਦਿੰਦੇ ਨੇ ਸਾਰੇ ਵੀ ਚੱਲ ਇਹ ਅੱਗੋਂ ਚੰਗੇ ਆ ਜਾਣਗੇ। ਪਹਿਲਾਂ ਆਂਦੇ ਸੀ ਰੇਤਾ ਦਾ ਜੀ ਉਹ ਫਲਾਣਾ ਖਾ ਗਿਆ, ਢਿੰਗੜਾ ਖਾ ਗਿਆ ਜੀ, ਉਹ ਕਰਜ਼ਾ ਜਿਹੜਾ ਆਪਣਾ ਲੈ ਕੇ ਸੈਂਟਰ ਗਵਰਨਮੈਂਟ ਤੋਂ ਆਪਣੇ ਕਰਜ਼ਾ ਉੱਤੇ ਚੜਾਈ ਜਾਂਦੇ ਨੇ ਤੇ ਬਾਅਦ ਚ ਸਾਰੀ ਸਰਕਾਰਾਂ ਹੀ ਉਹੀ ਕਰਦੀਆਂ। ਹੁਣ ਕਰੀਏ ਕੀ, ਜਾਈਏ ਕਿੱਧਰ? ਜਿਹੜਾ ਬੰਦਾ ਆਉਂਦਾ ਉਹੀ ਆਪੋ ਆਖ ਤੇ ਦਿੰਦਾ, ਕਹਿ ਕੇ ਲੋਕੀ ਲੱਗ ਜਾਂਦੇ ਨੇ ਵੀ ਖੁਰੇ ਤੇਰੇ ਇਹ ਚੰਗਾ ਕੰਮ ਕਰਨਗੇ, ਪਰ ਸਾਰੀ ਸਰਕਾਰਾਂ ਇਹੀ ਕਰ ਰਹੀਆਂ ਨੇ।
ਜਿਹੜੀਆਂ ਹੋਰ ਹੋਰ ਜਥੇਬੰਦੀਆਂ ਆਈਆਂ ਨਹੀਂ ਹੈਗੀਆਂ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਸਰਕਾਰਾਂ ਨੂੰ ਅਸੀਂ ਦੂਜੀਆਂ ਜਥੇਬੰਦੀਆਂ ਨੂੰ ਆਨੇ ਵੀ ਸਾਰਾ ਇਹ ਕੋਈ ਆਪਣਾ ਕੋਈ ਇਹਨਾਂ ਦਾ ਕੱਲਿਆਂ ਦਾ ਅੰਦੋਲਨ ਨਹੀਂ, ਵੀ ਸਾਰਿਆਂ ਦਾ ਅੰਦੋਲਨ ਹੈ, ਵੀ ਉਹਨਾਂ ਨੂੰ ਆਪ ਵੀ ਸਾਰਿਆਂ ਨੂੰ ਆਉਣਾ ਚਾਹੀਦਾ, ਮੋਰਚੇ 'ਚ ਹਿੱਸਾ ਲੈਣਾ ਚਾਹੀਦਾ। ਮੋਰਚਾ ਸਾਰਿਆਂ ਦਾ ਸਾਂਝਾ ਹੈ, ਕਿਸਾਨਾਂ ਦਾ ਮੋਰਚਾ ਹੈ। ਕਿਸਾਨਾਂ ਦੀਆਂ ਜਿਹੜੀਆਂ ਪਹਿਲਾਂ ਮੰਗਾਂ ਇਹਨਾਂ ਮੰਨ ਲਈਆਂ ਹਨ, ਕਾਲੇ ਕਾਨੂੰਨ ਵਾਪਸ ਕਰਾਏ ਹਨ, ਉਹ ਦੂਜੀਆਂ ਮੰਗਾਂ ਮੰਨੀਆਂ ਹਨ ਵੀ ਅਸੀਂ ਇਹਨਾਂ ਦੇ ਕਰਾਂਗੇ ਪੂਰੀਆਂ।
ਉਹਨਾਂ ਨੂੰ ਇਹ ਪੂਰਾ ਨਹੀਂ ਕੀ ਕਰਿਆ, ਤਾਂ ਹੀ ਮੋੜ ਕੇ ਅੰਦੋਲਨ ਲਾਇਆ। ਜੇ ਉਹ ਪੂਰਾ ਕਰ ਦਿੰਦੇ ਤੇ ਲਾਂਦੇ ਨਾ। ਉਹ ਕਮੇਟੀ ਬਣਾਤੀ ਤੇ ਕਮੇਟੀ ਨੇ ਬਣਾਤਾ ਆਪਣੀ। ਸ- ਸਾਰਿਆਂ ਨੂੰ ਚਾਹੀਦਾ ਵੀ ਇਕੱਠੇ ਹੋ ਕੇ ਹੱਲਾ ਮਾਰਨਾ, ਇਹ ਕਿਹੜਾ ਇੱਕ ਦਾ ਕੰਮ ਏ, ਸਾਰਿਆਂ ਨੂੰ ਆਣ ਕੇ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ।